ਸਾਲਾ।
ਬਾਈ, ਇਹ ਗਾਲ ਕਿਉਂ ਕੱਢੀ ਵਿੱਚ?
ਨਾ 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 ਵੀਰੇ, ਗਾਲ ਨਹੀਂ ਕੱਢੀ, ਇਹ ਤਾਂ ਸੁਰ ਲਾਇਆ, ਸਾ ਸਾ ਨੂੰ ਲਾਇਆ।
ਅੱਛਾ ਅੱਛਾ।
ਇਹ ਉੱਚੇ ਪਹਾੜ, ਇਹ ਢਲਦੀਆਂ ਸ਼ਾਮਾਂ, ਇਹ ਵਗਦੇ ਪਾਣੀ, ਇਹ ਚੜ੍ਹਦੇ ਦਿਨ। ਵਾਹ।
ਵਾਹ ਬਾਈ, ਬੜੀਆਂ ਡੂੰਘੀਆਂ ਗੱਲਾਂ, ਪਰ ਇਹਦਾ ਮਤਲਬ ਕੀ ਹੈ?
ਮਤਲਬ ਨਹੀਂ ਪਤਾ ਵੀਰੇ ਆਪਾਂ ਨੂੰ, ਉਸਤਾਦ ਜੀ ਕਹਿੰਦੇ ਸੀ ਇਹ ਉਹ ਗੱਲਾਂ ਨੇ ਜਿਨ੍ਹਾਂ ਨੂੰ ਸੁਣ ਕੇ ਕੁੜੀਆਂ ਐ ਫਸਦੀਆਂ ਜਿਵੇਂ ਕੰਡੇ ਵਾਲੀ ਤਾਰ 'ਚ ਪਜਾਮਾ ਫਸਿਆ ਹੁੰਦਾ।
ਹੈਂ ਬਾਈ, ਕਰ ਕਿਰਪਾ ਮੇਰੇ ਤੇ ਵੀ ਕੋਈ।
ਹੁਣੇ ਕਰ ਦਿੰਨੇ ਆ, ਲੈ ਸੁਣ ਫਿਰ। ਤੂੰ ਤੇ ਮੈਂ, ਤੂੰ ਤੇ ਮੈਂ, ਹੋ ਤੂੰ ਤੇ ਮੈਂ, ਜਦੋਂ ਹੋਵੇ ਕੋਲ ਕੋਲ, ਮੁੱਖ ਤੇਰਾ ਸੋਹਣਾ, ਮਿੱਠੇ ਤੇਰੇ ਬੋਲ, ਇੱਕ ਬੂਟਾ ਅੰਬੀ ਦਾ ਕਾਹਦਾ?
ਅੰਬੀ ਦਾ।
ਹਾਂ, ਇੱਕ ਬੂਟਾ ਅੰਬੀ ਦਾ, ਦੂਜਾ ਏ ਪਲਾਈ ਦਾ, ਤੂੰ ਸਾਡੀ ਹੋ ਜੇ ਸਾਨੂੰ ਹੋਰ ਕੀ ਚਾਹੀਦਾ, ਚਾਹੀਦਾ ਚਾਹੀਦਾ ਚਾਹੀਦਾ।
ਕਿਆ ਬਾਤ ਆ ਬਾਈ, ਬਹੁਤ ਘੈਂਟ ਯਾਰ, ਇੱਕ ਗਾਣਾ ਹੋਰ ਲਿਖ ਦੇ।
ਨਾ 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 ਵੀਰੇ, ਇੱਕ ਬਹੁਤ ਹੈ, ਕੁੜੀ ਫਸਾਉਣੀ ਆ, ਮਾਰਨੀ ਥੋੜਾ। ਨਾਲੇ ਮੇਰੇ ਲਿਖੇ ਹੋਏ ਤਿੰਨ ਚਾਰ ਸੁਣਾ ਤੇ ਕੁੜੀ ਨੇ ਤਾਂ ਐਂ ਮਰ ਜਾਣਾ।
ਬਾਈ, ਕੁੜੀਆਂ ਦਰਅਸਲ ਦੋ ਆ, ਦਿਲ ਕੁਝ ਹੋਰ ਕਹਿੰਦਾ ਤੇ ਦਿਮਾਗ ਕੁਝ ਹੋਰ, ਕਨਫਿਊਜ਼ਨ ਜੀ ਆ।
ਨਾ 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 ਵੀਰੇ, ਸਾਨੂੰ ਪਾਪ ਲੱਗੂ, ਉਸਤਾਦਾਂ ਦੇ ਇਹ ਬਚਨ ਨਹੀਂ ਆ ਨਾ।
ਕੀ ਬਚਨ ਆ ਉਸਤਾਦਾਂ ਦੇ?
ਆਹੀ ਵੀ ਇੱਕ ਮੁੰਡੇ ਨੂੰ ਦੋ ਦੋ ਕੁੜੀਆਂ ਫਸਾਉਣ ਦੇ ਗੁਰ ਦੱਸੀ, ਕਲਾ ਚਲੀ ਜਾਂਦੀ ਹੈ।
ਕਲਾ ਹੈ ਹੀ ਕਿਹੜੀ ਜਿਹੜੀ ਚਲੀ ਜਾਣੀ ਹੈ?
ਕੀ ਕਿਹਾ?
ਮੈਂ ਕਿਹਾ ਵੀ ਕਲਾ।
ਚੈਲੰਜ ਨਾ ਕਰਦੀ, ਜੇ ਮੈਂ ਗਾਉਣ ਲੱਗ ਗਿਆ ਨਾ, ਦੀਵੇ ਜਗਾ ਦੂੰ ਦੀਵੇ।